ਮਸਲਾ ਇੱਕ ਉਹ ਵੀ ਮਹੱਤਵਪੂਰਨ ਹੈ ਕਿਉਂਕਿ ਉਹਦੀਆਂ ਤਾਰਾਂ ਪੰਜਾਬ ਤੋਂ ਲੈ ਕੇ ਚੰਡੀਗੜ੍ਹ ਤੋਂ ਲੈ ਕੇ ਇੱਥੋਂ ਤੱਕ ਕਿ ਗੁਰਦਾਸਪੁਰ ਤੋਂ ਲੈ ਕੇ ਦਿੱਲੀ ਤੱਕ ਖੜਕੀਆਂ ਹੋਈਆਂ। ਕੇਂਦਰ ਤੇ ਪੰਜਾਬ ਸਰਕਾਰ ਦੀ ਵਿਗੜੀ ਹੋਈ ਹੈ, ਉਸ ਮਸਲੇ ਦੇ ਵਿੱਚ ਵੀ ਇੱਕ ਤਾਲਮੇਲ ਨਹੀਂ ਹੈ। ਹੁਣ ਪੰਜਾਬ ਸਰਕਾਰ ਨੂੰ ਲੱਗਿਆ ਕਿ ਨਹੀਂ, ਜੇ ਅਸੀਂ ਪ੍ਰੋਜੈਕਟ ਆਪਣੇ ਮੁਕੰਮਲ ਕਰਾਉਣੇ ਆ ਤਾਂ ਫਿਰ ਇਸ ਦੇ ਬਾਰੇ ਕੋਈ ਨਾ ਕੋਈ ਕਰਨਾ ਪੈਣਾ। ਤਾਂ ਹੁਣ ਉਹਨਾਂ ਨੇ ਅਫਸਰਾਂ ਦੀ ਡਿਊਟੀ ਲਾਈ ਹੈ, ਖਾਸ ਕਰਕੇ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਤੇ ਐਸਐਸਪੀ। ਹੁਣ ਮੀਟਿੰਗਾਂ ਹੋਈਆਂ ਦੋ ਵੱਖ-ਵੱਖ, ਉਸ ਦੇ ਵਿੱਚ ਕਿਸਾਨਾਂ ਨੂੰ ਇੱਕ ਪਾਸੇ ਸੱਦਿਆ ਗਿਆ, N H A I ਦੇ ਅਧਿਕਾਰੀਆਂ ਨੂੰ ਵੀ ਸੱਦਿਆ ਗਿਆ। ਉੱਥੇ ਜਿਹੜੀ ਗੱਲਬਾਤ ਹੋਈ ਹੈ, ਉਹ ਮੀਟਿੰਗ ਦਾ ਅੱਜ ਮਕਸਦ ਕੀ ਸੀ? ਕੀ ਇਹ ਪਹਿਲ ਕੀਤੀ ਗਈ ਹੈ ਜਾਂ ਦਿਖਾਇਆ ਗਿਆ ਕਿ ਅਸੀਂ ਕੰਮ ਕਰ ਰਹੇ ਹਾਂ ਉਸ ਵਿਸ਼ੇ ਤੇ?
ਦੇਖੋ ਸੰਦੀਪ, ਇਹ ਵਾਲੀ ਕਹਿੰਦੇ ਦੇਰ ਆਏ ਤੇ ਦਰੁਸਤ ਆਏ ਨਾ, ਪਰ ਇਹ ਮੀਟਿੰਗਾਂ ਪਹਿਲਾਂ ਚਾਹੀਦੀਆਂ ਸੀ। ਇਹ ਮੀਟਿੰਗਾਂ ਜਿਹੜੇ ਕਿ ਕੌਮੀ ਮੰਤਰੀ ਹੈਗੇ ਨੇ, N H I A ਦੇ ਮੰਤਰੀ ਜਿਹੜੇ nitin gadkari, ਉਹਨਾਂ ਦੀ ਵਾਰਨ ਤੋਂ ਪਹਿਲਾਂ ਮੀਟਿੰਗਾਂ ਹੋਣੀਆਂ ਚਾਹੀਦੀਆਂ। ਇਹ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਸਾਹਿਬ ਵੱਲੋਂ ਜਦੋਂ ਪੰਜਾਬ ਦੇ ਅਫਸਰ ਤਲਬ ਕੀਤੇ ਗਏ ਨਾ, ਇਹ ਉਸ ਤੋਂ ਪਹਿਲਾਂ ਮੀਟਿੰਗਾਂ ਹੋਣੀਆਂ ਚਾਹੀਦੀਆਂ। ਚਲੋ ਮੀਟਿੰਗਾਂ ਕੀਤੀਆਂ, ਜਦੋਂ ਕੰਨਾਂ ਤੇ ਪਈਆਂ ਹਨਾ, ਉਦੋਂ ਮੀਟਿੰਗਾਂ ਕਰ ਲਈਆਂ। ਹੁਣ ਰਹੀ ਗੱਲ ਇਹ ਹੈ ਕਿ ਮਸਲਾ ਅੰਮ੍ਰਿਤਸਰ ਦਾ ਵੀ ਆ, ਮਸਲਾ ਗੁਰਦਾਸਪੁਰ ਦਾ ਵੀ ਆ, ਮਸਲਾ ਜਲੰਧਰ ਦਾ ਵੀ ਆ ਤੇ ਮਸਲਾ ਲੁਧਿਆਣੇ ਦੇ ਵਿੱਚ ਜਿਹੜੇ ਨੈਸ਼ਨਲ ਹਾਈਵੇ ਪ੍ਰੋਜੈਕਟ ਨੇ। ਅੱਜ ਕਿਸਾਨ ਜਥੇਬੰਦੀਆਂ ਨੇ ਮੀਟਿੰਗ ਕੀਤੀ ਆ। ਜੇ ਜਾਇਜ਼ ਮੰਗਾਂ ਨੇ ਕਿਸਾਨਾਂ ਦੀਆਂ ਤੇ ਸਰਕਾਰ ਨੂੰ ਪਹਿਲ ਦੇ ਆਧਾਰ ਤੇ ਮੰਨਣੀਆਂ ਚਾਹੀਦੀਆਂ, ਕਿਉਂਕਿ ਵੱਟਾਂ ਦਾ ਰੌਲਾ, ਤਕਸੀਮ ਦਾ ਰੌਲਾ, ਸਿਵਲ ਮੈਟਰ ਦਾ ਰੌਲਾ, ਕਲੈਕਟਰ ਰੇਟਾਂ ਦਾ ਮਸਲਾ ਹੈਗਾ ਨਾ ਕਿ ਜਾਂ ਤੇ ਪੰਜਾਬ ਦੇ ਵਿੱਚ ਰੇਟ ਇੱਕੋ ਹਿਸਾਬ ਦੇ ਜ਼ਿਲ੍ਹੇ ਵਾਈਜ਼ ਰੇਟ ਆ। ਇਹ ਤਾਂ ਨਹੀਂ ਹੈ ਕਿ ਮੇਰੀ ਜਿਹੜੀ ਵੱਟ ਵਾ ਮੈਨੂੰ ਤੇ ਚਾਰ ਕਰੋੜ ਦੇ ਹਿਸਾਬ ਨਾਲ ਕਿੱਲਾ ਮਿਲ ਗਿਆ ਤੇ ਤੁਹਾਨੂੰ ਪੰਜਾਹ ਲੱਖ ਦੇ ਮਿਲੇ, ਇਹ ਵੀ ਨਹੀਂ ਹੋ ਸਕਦਾ ਹੈਗਾ। ਇਹ ਹੁਣ ਬਹੁਤ ਸਾਰੇ ਮਸਲੇ ਪੰਜਾਬ ਦੇ ਰੈਵਨਿਊ ਡਿਪਾਰਟਮੈਂਟ ਦੀ ਵੀ ਜ਼ਿੰਮੇਵਾਰੀ ਬਣਦੀ ਆ, ਉਹਨਾਂ ਕਿੰਨੇ ਕੀ ਸਹੀ ਕੀਤੇ ਹੈਗੇ ਨੇ। ਉਸ ਤੋਂ ਬਾਅਦ ਨੈਸ਼ਨਲ ਹਾਈਵੇ ਅਥਾਰਟੀ ਦਾ ਵੀ ਚਾਹੀਦਾ ਹੈਗਾ ਕਿ ਉਹਨਾਂ ਨੇ ਕਿਸਾਨਾਂ ਨੂੰ ਠੱਗਿਆ ਤਾਂ ਨਹੀਂ ਹੈਗਾ ਜਾਂ ਪੰਜਾਬ ਦੇ ਕਿਸਾਨ ਤੇ ਨਹੀਂ ਜ਼ਿਆਦਾ ਮੰਗ ਰਹੇ। ਇਹ ਤਾਂ ਬੈਠ ਕੇ ਹੀ ਮਸਲੇ ਹੱਲ ਹੋਣੇ ਨੇ। ਔਰ ਪੰਜਾਬ ਦੇ ਕਿਸਾਨਾਂ ਨੂੰ ਵੀ ਚਾਹੀਦਾ ਹੈਗਾ ਕਿ ਪੰਜਾਬ ਦਾ ਨੁਕਸਾਨ ਤਾਂ ਨਹੀਂ ਹੋ ਰਿਹਾ, ਸਿਰਫ ਤੁਸੀਂ ਆਪਣਾ ਫਾਇਦਾ ਚੁੱਕ ਦੇਖ ਰਹੇ ਹੋ ਜਾਂ ਪੰਜਾਬ ਦਾ ਫਾਇਦਾ ਵੀ ਦੇਖ ਰਹੇ ਹੋਗੇ ਨਾ। ਦੋ ਚੀਜ਼ਾਂ ਹੋ ਗਈਆਂ ਨਾ, ਤੁਹਾਨੂੰ ਤੇ ਨਹੀਂ ਘਾਟਾ ਪੈ ਰਿਹਾ ਤੇ ਪੰਜਾਬ ਨੂੰ ਨਾ ਕਿਤੇ ਤੁਹਾਡੇ ਚੱਕਰ ਦੇ ਵਿੱਚ ਘਾਟਾ ਪੈ ਗਏ, ਜੇ ਪੰਜਾਬੀ ਆਪਾਂ ਫਰਜ਼ ਨਿਭਾਉਣਾ। ਪਰ ਕਿਸਾਨਾਂ ਦੀ ਵੀ, ਕਿਉਂਕਿ ਦੇਖੋ ਜਿਹਦੀ ਜ਼ਮੀਨ ਦੇ ਵਿੱਚੋਂ ਪ੍ਰੋਜੈਕਟ ਨਾ, ਜ਼ਮੀਨ ਕਿੰਨੀ ਕੁ ਲੋਕਾਂ ਕੋਲ ਹੈਗੀ ਨਾ, ਅਠਾਹਠ ਪਰਸੈਂਟ ਲੋਕ ਨੇ ਜਿਨ੍ਹਾਂ ਦੇ ਢਾਈ ਏਕੜ ਤੋਂ ਥੱਲੇ ਥੱਲੇ ਜ਼ਮੀਨ ਹੈਗੀ ਨਾ, ਹੋਰ ਕੋਈ ਚਾਰਾ ਵੀ ਨਹੀਂ ਹੈਗਾ। ਕਿਸਾਨ ਇਸ ਤੋਂ ਇਲਾਵਾ ਕੰਮ ਵੀ ਕੀ ਕਰ ਸਕਦਾ ਨਾ, ਤਾਂ ਉਹਨਾਂ ਇਰਾਦਾ ਕਿ ਜਿੰਨੇ ਵੀ ਪੈਸੇ ਮਿਲਦੇ ਹੈਗੇ ਨੇ, ਚੱਲ ਮੈਂ ਪੈਸੇ ਜਮ੍ਹਾਂ ਕਰਾਊਂਗਾ ਤੇ ਵਿਆਜ ਆਉਂਦਾ ਰਹੂਗਾ, ਚੱਲਦੀ ਰਹੇ, ਥੋੜ੍ਹਾ ਬਹੁਤ ਮੈਂ ਬਿਜ਼ਨਸ ਕਰ ਲੂੰਗਾ। ਹੁਣ ਬਿਜ਼ਨਸ ਸਾਰਿਆਂ ਦੇ ਚੱਲਦੇ ਨਹੀਂ ਹੈਗੇ। ਪਰ ਚੰਗੀ ਗੱਲ ਇਹ ਹੈ ਕਿ ਜਿਹੜਾ ਅੱਜ ਮੀਟਿੰਗ ਹੋਈ ਆ, ਪਹਿਲਾਂ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਘਣਸ਼ਾਮ ਥੋਰੀ ਸਾਹਿਬ ਨਾਲ ਵੱਖਰੀ ਮੀਟਿੰਗ ਹੋਈ ਕਿਸਾਨਾਂ ਦੀ, ਫਿਰ ਪੁਲਿਸ ਦੇ ਜਿਹੜੇ ਅੰਮ੍ਰਿਤਸਰ ਦਿਹਾਤੀ ਦੇ ਐਸ ਐਸ ਪੀ ਹੈ ਚਰਨਜੀਤ ਸਿੰਘ, ਉਹਨਾਂ ਦੇ ਨਾਲ ਮੀਟਿੰਗ ਹੋਈ, ਫਿਰ ਪ੍ਰਦੀਪ ਸਬ ਸਭਰਵਾਲ ਜਿਹੜੇ ਜਲੰਧਰ ਡਿਵੀਜ਼ਨ ਦੇ ਡਿਵੀਜ਼ਨਲ ਕਮਿਸ਼ਨਰ, ਉਹਨਾਂ ਦੇ ਨਾਲ ਮੀਟਿੰਗ ਹੋਈ। ਹੁਣ ਮੀਟ ਹਮੇਸ਼ਾ ਗੱਲ ਕੀ ਹੁੰਦੀ ਹੈ ਕਿ ਟੇਬਲ ਤੇ ਬੈਠ ਕੇ ਹੁੰਦੀ ਹੈ। ਹੁਣ ਕਿਸਾਨਾਂ ਦੇ ਵੀ ਬਹੁਤ ਸਾਰੀਆਂ ਮੰਗਾਂ ਰੱਖੀਆਂ ਹੋਣਗੀਆਂ, ਕੁਝ ਸਰਕਾਰ ਮੰਨ ਲੇਗੀ, ਕੁਝ ਇਹਨਾਂ ਨੂੰ ਕਹਿਣਗੇ ਕਿ ਤੁਸੀਂ ਮੰਨ ਜੋ, ਫਿਰ ਹੀ ਕੋਈ ਵਿਚ ਵਿਚਕਾਰਲਾ ਰਸਤਾ ਨਿਕਲੂਗਾ। ਪਰ ਚੰਗੀ ਗੱਲ ਹੈ ਕਿ ਨਾ ਤੇ ਕਿਸਾਨਾਂ ਦਾ ਨੁਕਸਾਨ ਹੋਣਾ ਚਾਹੀਦਾ।
ਤੇ ਨਾ ਹੀ ਪੰਜਾਬ ਦਾ। ਹੁਣ ਇਸ ਮਸਲੇ 'ਚ ਦੇਖੋ ਕਿ ਅਗਾਂਹ ਕਿੰਨੀ ਮੀਟਿੰਗ ਹੋਈ ਔਰ ਬਾਕੀ ਜਿਹੜੇ ਮਸਲੇ ਨੇ ਉਹ ਕਦੋਂ ਹੱਲ ਹੁੰਦੇ ਨੇ। ਹੁਣ ਇਸ ਮਸਲੇ ਦੇ ਵਿੱਚ ਜਿਹੜਾ ਸਰਕਾਰ ਨੇ ਆਪਣਾ ਜਿਹੜਾ ਜਾਣਕਾਰੀ ਵੀ ਸਾਂਝੀ ਕਰ ਦਿੱਤੀ ਹੈਗੀ ਹੈ ਕਿ ਉਹਦੇ 'ਚ ਜਿਹੜਾ ਇਹਨਾਂ ਨੇ ਅੱਜ ਮੀਟਿੰਗ ਕੀਤੀ ਹੈ ਕਿ ਮੀਟਿੰਗ ਦੇ ਵਿੱਚ ਕੀ ਕੁਝ ਹੋਇਆ, ਉਹ ਵੀ ਆਪਾਂ ਦੱਸ ਦਿੰਦੇ ਹੈਗੇ ਇਸ ਇਸ ਮਸਲੇ ਦੇ ਵਿੱਚ ਕਿ ਅੱਜ ਜਿਹੜੀ ਮੀਟਿੰਗ ਹੋਈ ਉਹਦੇ 'ਚ ਕਿਹਾ ਗਿਆ ਕਿ ਨੈਸ਼ਨਲ ਹਾਈਵੇ ਲਈ ਐਕਵਾਇਰ ਕੀਤੀਆਂ ਗਈਆਂ ਜ਼ਮੀਨਾਂ ਦੇ ਕੇਸਾਂ ਦਾ ਜਲਦੀ ਹੱਲ ਹੋਵੇਗਾ। ਇਹ ਜਿਹੜੇ ਸਬਰਵਾਲ ਜਿਹੜੇ ਡਿਵੀਜ਼ਨ ਕਮਿਸ਼ਨਰ ਕਹਿ ਰਹੇ ਨੇ, ਉਹ ਇਹ ਸਭ ਤੋਂ ਪਹਿਲਾਂ ਜਿਹੜੀ ਮੀਟਿੰਗ ਕਰੀ ਸਮੱਸਿਆ ਦਾ, ਕਿਸਾਨਾਂ ਦੀਆਂ ਸਮੱਸਿਆ ਦਾ ਹੱਲ ਕਰਨੀ ਡਿਪਟੀ ਕਮਿਸ਼ਨਰ ਘਨਸ਼ਾਮ ਥੋਰੀ ਵੱਲੋਂ ਕੀਤੀ ਗਈ ਹੈ, ਜਿਹਦੇ 'ਚ ਫਿਰ ਜਲੰਧਰ ਡਿਵੀਜ਼ਨ ਦੇ ਕਮਿਸ਼ਨਰ ਪ੍ਰਦੀਪ ਸਬਰਵਾਲ ਵੀ ਪਹੁੰਚੇ ਨੇ। ਉਹਨਾਂ ਭਰੋਸਾ ਦਿੱਤਾ ਕਿ ਤੁਹਾਡੀਆਂ ਐਕਵਾਇਰ ਹੋਣ ਵਾਲੀਆਂ ਜ਼ਮੀਨਾਂ ਦਾ ਪੂਰਾ ਮੁਆਵਜ਼ਾ ਮਿਲੇਗਾ ਅਤੇ ਇਸ ਸੰਬੰਧੀ ਉਹਨਾਂ ਵੱਲੋਂ ਕੀਤੇ ਜਾਣ ਵਾਲੇ ਜਾਂ ਕੀਤੇ ਜਾ ਚੁੱਕੇ ਕੇਸਾਂ ਦੀ ਸੁਣਵਾਈ ਵੀ ਤਰਜੀਹ ਦੇ ਆਧਾਰ ਤੇ ਹੋਵੇਗੀ। ਉਹਨਾਂ ਵੀ ਕਿਹਾ ਹਰੇਕ ਕਿਸਾਨ ਨੂੰ ਨਿਆਂ ਮਿਲੇਗਾ ਤੇ ਅਦਾਲਤੀ ਸੁਣਵਾਈ ਰੋਜ਼ਾਨਾ ਦੇ ਆਧਾਰ ਤੇ ਉੱਤੇ ਛੇਤੀ ਤੋਂ ਛੇਤੀ ਕਿਸਾਨਾਂ ਜਿਹੜੀਆਂ ਸ਼ਿਕਾਇਤਾਂ ਦਾ ਨਿਪਟਾਰਾ ਹੋਏਗਾ। ਡਿਪਟੀ ਕਮਿਸ਼ਨਰ ਨੇ ਵੀ ਕਿਹਾ ਕਿ ਉਹ ਬੀਤੇ ਹਫ਼ਤੇ ਤੋਂ ਲਗਾਤਾਰ ਮੀਟਿੰਗਾਂ ਕਰਕੇ ਮਸਲੇ ਨੂੰ ਕਾਫੀ ਹੱਦ ਤੱਕ ਨੇੜੇ ਲੈ ਆਂਦਾ ਤੇ ਆਉਣ ਵਾਲੇ ਸਮੇਂ ਜੋ ਵੀ ਧਿਰ ਮੁਆਵਜ਼ੇ ਨੂੰ ਚੁਣੌਤੀ ਦੇਣ ਲਈ ਕਮਿਸ਼ਨਰ ਕੋਲ ਅਪੀਲ ਕਰੇ, ਉਹਦਾ ਫੈਸਲਾ ਛੇਤੀ ਤੋਂ ਛੇਤੀ ਜ਼ਮੀਨ ਅਕਵਾਇਰ ਕੀਤੇ ਹਨ। ਪਹਿਲਾਂ ਤਾਂ ਕੇਸ ਡੀਸੀ ਦੇ ਲੱਗਦੇ ਰੈਵਨਿਊ ਮਸਲਾ, ਫਿਰ ਨਹੀਂ ਹੁੰਦਾ ਤੇ ਡਿਵੀਜ਼ਨ ਕਮਿਸ਼ਨਰ ਤੇ ਆਉਂਦੇ ਨੇ, ਤੇ ਡਿਵੀਜ਼ਨ ਕਮਿਸ਼ਨਰ ਕਿਉਂਕਿ ਰੈਵਨਿਊ ਡਿਪਾਰਟਮੈਂਟ ਇਹ ਦੇਖਦੇ ਨੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਤੇ ਡਿਵੀਜ਼ਨ ਕਮਿਸ਼ਨਰ, ਇਹਨਾਂ ਲੈਵਲ ਤੇ ਵੀ ਤੇ ਕਿਤੇ ਨਾ ਕਿਤੇ ਘਾਟ ਹੋਣੀ ਆ, ਉਹ ਘਾਟ ਪੂਰੀ ਹੋਵੇ ਤੇ ਚੰਗੀ ਗੱਲ, ਫਿਰ ਰੇੜਕਾ ਨਹੀਂ ਰਹਿੰਦਾ ਹੈਗਾ। ਜੇ ਸਰਕਾਰੀ ਅਫਸਰਾਂ ਦੇ ਦਫ਼ਤਰ ਦੇ ਉੱਪਰ ਟੇਬਲਾਂ ਦੇ ਉੱਪਰ ਟਾਈਪ ਟਾਈਪ ਜਿਹੜੀਆਂ ਫਾਈਲਾਂ ਜੇ ਤੇ ਘੱਟਾ ਪੈ ਗਿਆ ਜਾਂ ਠੰਡੇ ਬਸਤੇ ਪਾ ਦਿੱਤੀਆਂ, ਫਿਰ ਤਾਂ ਪੰਗੇ ਪੈਣਗੇ। ਜੇ ਟੇਬਲ ਸਾਫ਼ ਹੋਣਗੇ ਫਾਈਲਾਂ ਦੇ ਪੱਖੋਂ ਤਾਂ ਫਿਰ ਰੌਲਾ ਕਿੱਥੇ ਪਊਗਾ? ਹੁਣ ਦੇਖਦੇ ਹਾਂ। ਹੁਣ ਕਿਸਾਨਾਂ ਨੂੰ ਇਹ ਕਿਹਾ ਗਿਆ ਕਿ ਐਕਵਾਇਰ ਕਰਨ ਦੇ ਮਸਲੇ ਵਿੱਚ ਸੰਬੰਧਿਤ ਐਸਡੀਐਮ ਕੋਲ ਕੋਈ ਤਬਦੀਲੀ ਦਾ ਅਧਿਕਾਰ ਕੇਵਲ ਛੇ ਮਹੀਨੇ ਤੱਕ ਹੁੰਦਾ, ਤੇ ਹੁਣ ਐਸਡੀਐਮ ਵੱਲੋਂ ਤੈਅ ਕੀਤੇ ਗਏ ਮੁਆਵਜ਼ੇ ਨੂੰ ਚੁਣੌਤੀ ਸਰਕਾਰ ਵੱਲੋਂ ਨਿਯੁਕਤ ਕੀਤੇ ਗਏ ਆਰਬੀਟਰੇਟਰ ਜੋ ਕਿ ਜਲੰਧਰ ਡਿਵੀਜ਼ਨ ਦੇ ਕਮਿਸ਼ਨਰ ਹਨ, ਉਹਨਾਂ ਕੋਲ ਦਿੱਤੀ ਜਾ ਸਕਦੀ ਹੈ। ਤੇ ਉਹਨਾਂ ਕਿਸਾਨਾਂ ਨੂੰ ਕਿਹਾ ਕਿ ਜਿਨ੍ਹਾਂ ਕਿਸਾਨਾਂ ਨੇ ਅਜੇ ਤੱਕ ਆਰਬੀਟਰੇਟਰ ਕੋਲ ਅਪੀਲ ਨਹੀਂ ਕੀਤੀ, ਉਹ ਆਪਣੇ ਕੇਸਾਂ ਦੀ ਅਪੀਲ ਉਹਨਾਂ ਕੋਲ ਕਰਨ ਤਾਂ ਜੋ ਛੇਤੀ ਫੈਸਲਾ ਕੀਤਾ ਜਾਵੇ। ਉਹਨਾਂ ਨੇ ਸੰਬੰਧਿਤ ਅਧਿਕਾਰੀਆਂ ਨੂੰ ਹਦਾਇਤ ਵੀ ਕੀਤੀ ਆ ਕਿ ਕਿਸਾਨਾਂ ਨੂੰ ਅਵਾਰਡ ਦੇਣ ਦੀਆਂ ਕਾਪੀਆਂ ਨਾਲੋਂ ਨਾਲ ਦੇਣ ਦੇ ਪ੍ਰਬੰਧ ਕੀਤੇ ਜਾਣ। ਇਸ ਤੋਂ ਇਲਾਵਾ ਨੈਸ਼ਨਲ ਹਾਈਵੇ ਨਾਲ ਸੰਬੰਧਿਤ ਜੋ ਵੀ ਮਸਲੇ ਹਨ ਉਹ ਕਿਸਾਨਾਂ ਨਾਲ ਬੈਠ ਕੇ ਹੱਲ ਕਰਨ ਤਾਂ ਜੋ ਜ਼ਮੀਨ ਅਕਵਾਇਰ ਕਰਕੇ ਸੜਕ ਬਣਾਉਣ ਦੀ ਕਾਰਵਾਈ ਸ਼ੁਰੂ ਕੀਤੀ ਜਾ ਸਕੇ। ਸੰਬੰਧਿਤ ਜਿੱਥੋਂ ਜਿੱਥੋਂ ਜ਼ਮੀਨ ਨਿਕਲੀਆਂ ਉਸ ਏਰੀਏ ਦੇ ਐਸਡੀਐਮ ਬੁਲਾ ਲਏ, ਜਿਸ ਐਸਡੀਐਮ ਦੇ ਵਿੱਚ ਮਨਕਵਲ ਸਿੰਘ ਚਾਹਲ ਐਸਡੀਐਮ, ਲਾਲ ਵਿਸ਼ਵਾਸ ਐਸਡੀਐਮ, ਰਵਿੰਦਰਪਾਲ ਸਿੰਘ ਐਸਡੀਐਮ, ਰਵਿੰਦਰ ਸਿੰਘ ਅਰੋੜਾ ਤੇ ਡੀਆਰਓ ਨਵਰੀਤ ਸਿੰਘ ਤੇ ਹੋਰ ਅਧਿਕਾਰੀ ਵੀ ਸ਼ਾਮਲ ਸਨ। ਔਰ ਦੂਜੀ ਗੱਲ, ਇਸ ਤੋਂ ਬਾਅਦ ਪੁਲਿਸ ਦੇ ਜਿਹੜੇ ਐਸਐਸਪੀ ਅੰਮ੍ਰਿਤਸਰ ਦਿਹਾਤੀ ਦੇ, ਉਹਨਾਂ ਵੀ ਮੀਟਿੰਗ ਕੀਤੀ ਹੈ ਨਾ। ਉਹਨਾਂ ਨੇ ਕਿਸਾਨਾਂ ਨੂੰ ਵੱਖਰੇ ਤੌਰ ਤੇ ਮੀਟਿੰਗ ਕੀਤੀ, ਕੋਈ ਕਾਨੂੰਨ ਵਿਵਸਥਾ ਦਾ ਵੀ ਮਸਲਾ, ਉਹਨਾਂ ਦੇ ਕਾਨੂੰਨ ਦੀ ਗੱਲ ਕੀਤੀ, ਭਰਵਾ ਰਾਹ ਨਾ ਰੋਕਿਓ, ਟ੍ਰੇਨਾਂ ਨਾ ਰੋਕਿਓ, ਮਸਲੇ ਤੁਹਾਡੇ ਹੱਲ ਕਰਾਂਗੇ। ਕਿਉਂਕਿ ਜਦੋਂ ਟ੍ਰੇਨ ਰੋਕਦੇ ਨੇ, ਰਾਹ ਰੋਕਦੇ, ਫਿਰ ਮਸਲਾ ਕਾਨੂੰਨ ਵਿਵਸਥਾ ਤੇ ਆ ਜਾਂਦਾ। ਫਿਰ ਪੁਲਿਸ ਵਾਲੇ ਕੀ ਬੁਲਾਉਂਦੇ, ਮੌਕੇ ਦਾ ਤਹਿਸੀਲਦਾਰ ਬੁਲਾ ਲਿਆ, ਮੌਕੇ ਦਾ ਐਸਡੀਐਮ ਬੁਲਾ ਲਿਆ, ਜਾਂ ਕਿਸਾਨ ਆ ਜਾਂਦੇ ਕਿ ਜ਼ਿਲ੍ਹੇ ਦਾ ਡਿਪਟੀ ਕਮਿਸ਼ਨਰ। ਮੈਨੂੰ ਇਹ ਲੱਗਦਾ ਕਿ ਸਾਰੀ ਐਕਸਰਸਾਈਜ਼ ਇਹ ਪਹਿਲਾਂ ਹੋਣੀ ਚਾਹੀਦੀ। ਇਹਦੇ ਵਾਸਤੇ ਤੇ ਸੰਬੰਧਿਤ ਜਿਹੜੇ ਮੰਤਰੀ ਉਹ ਵੀ ਜ਼ਿੰਮੇਵਾਰ ਹੈਗੇ ਨੇ, ਉਹਨਾਂ ਨੇ ਆਪਣਾ ਕੀ ਫਰਜ਼ ਨਿਭਾਇਆ, ਉਹਨਾਂ ਨੇ ਆਪਣੀਆਂ ਕੀ ਡਿਊਟੀਆਂ ਨਿਭਾਈਆਂ ਹੈਗੀਆਂ ਨੇ। ਹੁਣ ਜਦੋਂ ਸੈਂਟਰ ਤੱਕ ਰੌਲਾ ਪਿਆ ਨਾ, ਕਿਉਂਕਿ ਮਸਲਾ ਇਹ ਕਿ ਪਹਿਲਾਂ ਸਾਢੇ ਤਿੰਨ ਹਜ਼ਾਰ ਦੇ ਪ੍ਰੋਜੈਕਟ ਬੰਦ ਹੋ ਗਏ, ਫਿਰ ਉਹਨਾਂ ਕਿਹਾ ਕਿ ਚੌਦਾਂ ਹਜ਼ਾਰ ਕਰੋੜ ਦੇ ਕਰੀਬ ਅਸੀਂ ਪ੍ਰੋਜੈਕਟ ਫਿਰ ਬੰਦ ਕਰਨ ਵਾਸਤੇ ਮਜਬੂਰ ਹੋਵਾਂਗੇ ਜੇ ਤੁਸੀਂ ਆਪਣੀ ਕਾਨੂੰਨ ਵਿਵਸਥਾ ਜਾਂ ਮਸਲੇ ਹੱਲ ਨਾ ਕੀਤੇ। ਤੇ ਫਿਰ ਗਵਰਨਰ ਸਾਹਿਬ ਆ ਗਏ। ਗਵਰਨਰ ਸਾਹਿਬ ਨੇ ਪਹਿਲਾਂ ਸੈਂਟਰ ਸਰਕਾਰ ਦੀਆਂ ਧਿਰਾਂ ਦੇ ਨਾਲ ਗੱਲਬਾਤ ਕੀ, ਉਹਨਾਂ ਨੇ ਦੱਸਿਆ ਹੋਊਗਾ ਵੀ ਆਹ ਸਾਡੇ ਮਸਲੇ ਨੇ ਜੀ, ਆਹ ਸਾਡੇ ਵੱਲੋਂ ਢਿੱਲ ਆ ਤੇ ਆਹ ਪੰਜਾਬ ਸਰਕਾਰ ਵੱਲੋਂ ਢਿੱਲ ਆ। ਫਿਰ ਹੁਣ ਅਗਲੇ ਦਿਨ ਪੰਜਾਬ ਦੇ ਸਾਰੇ ਵੀਹ ਬਾਈ ਨੇ ਸੈਕਟਰੀ ਰੈਂਕ ਦੇ ਅਧਿਕਾਰੀ, ਵੱਖ ਵਿਭਾਗਾਂ ਦੇ ਸਕੱਤਰ ਜਿਹਨੂੰ ਕਹਿੰਦੇ ਆਪਾਂ, ਉਹ ਬੁਲਾ ਲਏ। ਉਸ ਤੋਂ ਬਾਅਦ ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਦੇ ਵੀ ਕੰਨਾਂ ਤੇ ਜੂੰ ਸਰਕੀ ਹੋਊਗੀ ਨਾ। ਫਿਰ ਮੁੱਖ ਸਕੱਤਰ ਨੂੰ ਵੀ ਕਿਹਾ, ਉਹਨਾਂ ਵੀ ਚਿੱਠੀਆਂ ਕੱਢੀਆਂ ਹੋਣੀਆਂ, ਚਿੱਠੀਆਂ ਕੱਢੀਆਂ, ਮੈਸੇਜ ਕੀਤੇ, ਟੈਲੀਫੋਨ ਕੀਤੇ। ਹੁਣ ਜ਼ਿਲ੍ਹਾ ਪ੍ਰਸ਼ਾਸਨ ਹਰਕਤ ਵਿੱਚ ਆਇਆ ਤੇ ਮੈਨੂੰ ਲੱਗਦਾ ਪਹਿਲਾਂ ਆ ਜਾਣਾ ਚਾਹੀਦਾ ਸੀ, ਇਹ ਗੱਲ ਐਡੀ ਵਧਣੀ ਨਹੀਂ ਸੀ। ਹੁਣ ਪੰਜਾਬ ਸਰਕਾਰ ਦੇ ਅਧਿਕਾਰੀਆਂ ਦੀ ਲਾਪਰਵਾਹੀ ਲਾ ਲਓ ਜਾਂ ਪੰਜਾਬ ਸਰਕਾਰ ਹੋਰ ਕੰਮਾਂ 'ਚ ਬਿਜ਼ੀ ਹੋਣ ਕਰਕੇ ਇੱਧਰ ਧਿਆਨ ਨਹੀਂ ਦੇ ਪਾਏ ਤੇ ਵਿਵਾਦ ਐਡਾ ਵੱਡਾ ਚੱਲ ਗਿਆ, ਪੂਰੇ ਵਰਲਡ ਦੇ ਵਿੱਚ ਮੈਸੇਜ ਚਲਾ ਗਿਆ ਕਿ ਭਾਰਤ ਸਰਕਾਰ ਜਿਹੜੇ ਨੇ ਉਹ ਪੰਜਾਬ ਦੇ ਪ੍ਰੋਜੈਕਟ ਰੋਕਣ ਵਾਸਤੇ ਮਜਬੂਰ ਹੋ ਰਹੀ ਹੈ। ਉਹਦੇ ਨਾਲ ਫਿਰ ਇਨਵੈਸਟਮੈਂਟ ਤੇ ਅਸਰ ਪੈਂਦਾ, ਬਿਜ਼ਨਸਮੈਨ ਤੇ ਅਸਰ ਪੈਂਦਾ ਹੈਗਾ। ਤੇ ਸਰਕਾਰ ਇਹ ਜੇ ਇਹ ਜੇ ਅਗਰ ਇਨਵੈਸਟਮੈਂਟ ਬੰਦ ਹੁੰਦੀ ਹੈ, ਇਨਵੈਸਟਮੈਂਟ ਨਹੀਂ ਹੁੰਦੀ, ਪ੍ਰੋਜੈਕਟ ਬੰਦ, ਉਹਦੇ 'ਚ ਨੁਕਸਾਨ ਕਿਹਦਾ? ਆਈਏਐਸ ਅਫਸਰ ਨੂੰ ਤੇ ਆਪਣੀ ਸਵਾ ਦੋ ਲੱਖ ਤਨਖਾਹ ਮਿਲ ਜੂਗੀ, ਐਸਡੀਐਮ ਨੂੰ ਆਪਣੀ ਡੇਢ ਦੋ ਲੱਖ ਮਿਲ ਜੂਗੀ, ਪਰ ਪੰਜਾਬ ਦਾ ਤੇ ਓਵਰਆਲ ਨੁਕਸਾਨ ਹੋ ਗਿਆ ਨਾ। ਉਹਦੇ ਨੁਕਸਾਨ ਦੀ ਜ਼ਿੰਮੇਵਾਰੀ ਅਫਸਰ ਤੇ ਸਿਰ ਤੇ ਲੈਂਦੇ ਨੇ, ਉਹ ਤੇ ਪੰਜਾਬ ਸਰਕਾਰ ਨੂੰ ਲੈਣੀ ਪੈਣੀ, aam aadmi party ਨੂੰ ਲੈਣੀ ਪੈਣੀ ਆ। ਤੇ ਹੁਣ ਤਾਂ ਹੀ ਫਿਰ ਜਦੋਂ ਖਿਚਾਈ ਹੋਈ ਚਾਰੇ ਪਾਸਿਓਂ, ਹਾਲਾਂਕਿ nitin gadkari ਦੀ ਵਾਰਨਿੰਗ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਵੀ ਉੱਦਾਂ ਦੀ ਚਿੱਠੀ ਲਿਖੀ ਗਈ ਹੈ, ਪਰ ਫਿਰ ਵੀ ਪੰਜਾਬ ਸਰਕਾਰ ਨੂੰ ਲੱਗਾ ਕਿ ਨਾ ਤੇ ਸੈਂਟਰ ਸਰਕਾਰ ਪ੍ਰੋਜੈਕਟ ਬੰਦ ਕਰੇ ਤੇ ਨਾ ਅਸੀਂ ਪ੍ਰੋਜੈਕਟ ਬੰਦ ਹੁੰਦੇ ਨੇ, ਔਰ ਕਿਸਾਨਾਂ ਦੇ ਨਾਲ ਅਗਰ ਮਸਲੇ ਬੈਠ ਕੇ ਹੱਲ ਹੁੰਦੇ ਨੇ ਤੇ ਉਹ ਤੇ ਫਿਰ ਇਸ ਤੋਂ ਵੱਡਾ ਤੇ ਕੋਈ ਰਾਹ ਨਹੀਂ ਹੋ ਸਕਦਾ।